ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਨੇ ਗੱਲ ਕਰਨੀ ਆ ਵੀਰੇ, ਜਿਹੜਾ ਆਪਾਂ ਵਪਾਰੀ ਤੋਂ ਪਸ਼ੂ ਖਰੀਦਦੇ ਆ, ਚਾਹੇ ਗਾਂ ਚਾਹੇ ਮੱਝ, ਤੇ ਆਪਣੇ ਘਰੇ ਆ ਕੇ ਓਨਾ ਦੁੱਧ ਕਿਉਂ ਨਹੀਂ ਕੱਢਦੀਆਂ, ਚਾਹੇ ਆਪਾਂ ਉੱਥੇ ਦੋ ਤਿੰਨ ਟਾਈਮ ਚਵਾਈ ਕਰਕੇ ਆਉਨੇ ਆ, ਠੀਕ ਆ ਨਾ। ਤੇ ਦੂਜੀ ਇਹ ਗੱਲ ਕਰਨੀ ਆ ਵੀ ਵਪਾਰੀ ਨੇ ਜਿਹੜੇ ਆਪਣੇ ਪਸ਼ੂਆਂ ਦਾ ਦੁੱਧ ਕਿਵੇਂ ਵਧਾਉਂਦੇ ਨੇ, ਚਾਹੇ ਗਾਂ ਚਾਹੇ ਮੱਝ ਆ। ਤੇ ਕਿਉਂਕਿ ਦੇਖੋ, ਜਿਹੜੀ ਚੀਜ਼ ਵਪਾਰੀਆਂ ਨੇ ਕਰਨੀ ਆ, ਉਹਨਾਂ ਨੇ ਤਾਂ ਆਪਣੀ ਵੇਚਣੀ ਆ ਗਾਂ, ਠੀਕ ਆ ਨਾ। ਉਹਨੇ ਤਾਂ ਆਪਣਾ ਦੁੱਧ ਅੱਪ ਕਰਨਾ ਹੀ ਕਰਨਾ, ਚਾਹੇ ਉਹਦੇ ਕੋਲ ਤੁਸੀਂ 20 ਕਿੱਲੋ ਚੋ ਆਓ, ਚਾਹੇ ਉਹਦੇ ਥੱਲੇ 8 ਕਿੱਲੋ ਆ, ਚਾਹੇ 10 ਕਿੱਲੋ ਆ, ਤੁਹਾਡੇ ਘਰੇ ਆ ਕੇ ਓਨਾ ਦੁੱਧ ਕਿਉਂ ਨਹੀਂ ਕੱਢਦੀਆਂ। ਇੱਕ ਵਪਾਰੀ ਆ ਜਿਹੜਾ ਉਹ ਇਮਾਨਦਾਰ ਨਹੀਂ ਹੈਗਾ, ਹਰੇਕ ਵਪਾਰੀ ਆ ਜਿਹੜਾ ਬੇਈਮਾਨ ਨਹੀਂ ਹੈਗਾ। ਕਈ ਵਪਾਰੀ ਇਹੋ ਜਿਹੇ ਨੇ ਜਿਹੜੇ ਗਾਵਾਂ ਖਰੀਦਦੇ ਨੇ, ਸਾਫ਼ ਸੁਥਰਾ ਕੰਮ ਕਰਦੇ ਨੇ, ਚੰਗੀਆਂ ਗਾਵਾਂ ਖਰੀਦਦੇ ਨੇ, 2-4 ਹਜ਼ਾਰ ਰੁਪਈਆ ਉਹ 'ਚੋਂ ਬਣਾਉਂਦੇ ਨੇ, ਚਲੋ ਉਹ ਉਹਨਾਂ ਦਾ ਬਣਦਾ ਵੀ ਆ, ਠੀਕ ਆ ਨਾ। ਤੇ ਕਈ ਵਪਾਰੀ ਇਹੋ ਜਿਹੇ ਨੇ ਜਿਹੜੇ ਗਾਵਾਂ 'ਚੋਂ ਪੈਸੇ ਵੀ ਫੁੱਲ ਬਣਾਉਂਦੇ ਨੇ ਤੇ ਗਾਵਾਂ ਵੀ ਨੁਕਸ ਵਾਲੀਆਂ ਹੁੰਦੀਆਂ ਨੇ। ਆਪਾਂ ਨੂੰ ਯਾਰ ਇਹ ਘਾਟੇ ਪਏ ਹੋਏ ਨੇ ਤੇ ਆਪਾਂ ਨੂੰ ਗਾਵਾਂ ਖਰੀਦਦੇ ਵੇਚਦੇ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ, ਸਾਲ ਇਹ ਹੋ ਗਿਆ ਸੀ, ਕਿਉਂਕਿ ਪਹਿਲਾਂ ਜਿਹੜੇ ਆਪਣੇ ਪਸ਼ੂ ਸੀਗੇ ਘੱਟ ਦੁੱਧ ਵਾਲੇ, ਉਹ ਆਪਾਂ ਵੀ ਜਿਵੇਂ ਨਵਾਂ ਪਸ਼ੂ ਲੈ ਆਉਣਾ, ਉਹਨਾਂ 'ਚੋਂ ਇੱਕ ਸੇਲ ਕਰਤਾ, ਹੋਰ ਨਵਾਂ ਲਿਆਉਣਾ, ਹੋਰ ਸੇਲ ਕਰਤਾ। ਐਂ ਆਪਾਂ ਘੱਟੋ ਘੱਟ ਨਹੀਂ 10-12 ਮਹੀਨੇ ਕਰੇ ਆ। ਤਾਂ ਕਰਕੇ ਆਪਾਂ ਨੂੰ ਇਹ ਚੀਜ਼ ਬਾਰੇ ਪਤਾ ਵੀ ਵਪਾਰੀ ਜਿਹੜਾ ਠੱਗ ਆ ਉਹਨੇ ਕਿਵੇਂ ਠੱਗਣਾ ਤੁਹਾਨੂੰ, ਤੇ ਜਿਹੜਾ ਸਹੀ ਵਪਾਰੀ ਆ ਉਹ ਕਿਹੜੀਆਂ ਗੱਲਾਂ ਕਰਦਾ। ਤੁਹਾਨੂੰ ਇਹ ਗੱਲ ਦੱਸਦਾ ਵੀ ਜਿਹੜਾ ਤਾਂ ਸਹੀ ਵਪਾਰੀ ਆ, ਠੀਕ ਆ ਨਾ, ਉਹਨੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਕਿੱਲੋ 2 ਕਿੱਲੋ ਦੁੱਧ ਵਧਾ ਲਿਆ, ਚਲੋ ਲਿਆ ਕੇ ਗਾਂ ਸੇਵਾ ਕਰ ਲਈ, 2-4 ਹਜ਼ਾਰ ਬਣਾ ਲਿਆ, ਕਿਉਂਕਿ ਉਹ ਉਹਦਾ ਬਣਦਾ ਵੀ ਆ, ਚਲੋ ਠੀਕ ਆ ਨਾ, ਜਿਹੜੇ ਵਪਾਰ ਕਰਦੇ ਆ 2-4 ਹਜ਼ਾਰ ਰੁਪਈਆ ਬਣਾਉਣਾ ਉਹਨਾਂ ਦਾ ਬਣਦਾ ਵੀ ਆ। ਪਰ ਕਈ ਹੁੰਦੇ ਆ ਇਹੋ ਜਿਹੇ, ਦੇਖੋ, ਉਹਨਾਂ ਨੇ ਦੁੱਧ ਦਾ ਵੀ ਝੂਠ ਬੋਲਣਾ, ਠੀਕ ਆ ਨਾ। ਕਈ ਵਾਰ ਪਸ਼ੂ ਭਲਾਂ 'ਚ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਇੱਕ ਤਾਂ ਉਹਨਾਂ ਨੇ ਦੁੱਧ ਦਾ ਝੂਠ ਬੋਲਣਾ, ਦੂਜੇ ਪੈਸੇ ਵੱਧ ਲੈਣੇ ਆ, ਠੀਕ ਆ ਨਾ। ਤੀਜਾ ਉਹ 'ਚ ਕੋਈ ਨਾ ਕੋਈ ਨੁਕਸ ਨਿਕਲ ਆਉਂਦਾ, ਉੱਥੋਂ ਬੰਦਾ ਮਾਰਿਆ ਜਾਂਦਾ, ਠੀਕ ਆ ਨਾ। ਬੰਦੇ ਦਾ ਫਿਰ ਜੀਅ ਓ ਨਹੀਂ ਕਰਦਾ ਮੁੜ ਕੇ ਪਸ਼ੂ ਖਰੀਦਣ ਦਾ। ਕਈ ਤਾਂ ਕੰਮੇ ਛੱਡ ਦਿੰਦੇ ਵੀ ਅਸੀਂ ਕਰਨਾ ਹੀ ਨਹੀਂ, ਜਾਂ ਗਾਂ 'ਚ ਘਾਟਾ ਪੈ ਜਾਵੇ, ਗਾਵਾਂ ਦਾ ਕੰਮ ਛੱਡ ਕੇ ਮੱਝਾਂ ਵੱਲ ਨੂੰ ਹੋ ਜਾਂਦੇ ਨੇ, ਜਾਂ ਮੱਝਾਂ 'ਚ ਘਾਟਾ ਪੈ ਜਾਵੇ, ਉਹ ਗਾਵਾਂ ਵੱਲ ਨੂੰ ਹੋ ਜਾਂਦੇ ਨੇ। ਪਸ਼ੂ ਦਾ ਦੁੱਧ ਵਧਾਉਣਾ ਮਾੜੀ ਗੱਲ ਨਹੀਂ ਹੈਗੀ, ਠੀਕ ਆ ਨਾ। ਨੈਚੁਰਲ ਤਰੀਕੇ ਨਾਲ ਸੇਵਾ ਕਰਕੇ ਵੀ ਜਿੰਨੀ ਉਹਦੀ ਕਪੈਸਿਟੀ ਆ ਉਹ ਵਧਾਉਣਾ। ਇੱਕ ਸਪੋਜ਼ ਕਰ ਲਓ ਵੀ ਦੇਣਾ ਹੀ ਜਿਹਨੇ 20 ਲੀਟਰ ਆ, ਉਹ ਤੋਂ ਧੱਕੇ ਨਾਲ ਉਹਦੀ ਸਿਹਤ ਨਾਲ ਖਿਲਵਾੜ ਕਰਕੇ ਉਹ ਤੋਂ 24-25 ਲੈਣਾ ਤੇ ਮੁੜ ਕੇ ਉਹ ਤੋਂ ਪੈਸੇ ਦੁੱਗਣੇ ਖਰੀਦਣੇ ਬੰਦੇ ਤੋਂ, ਤੇ ਮੁੜ ਕੇ ਉਹ ਪਸ਼ੂ ਬਿਮਾਰ ਹੋ ਜਾਣਾ, ਇਹ ਕੰਮ ਜਮਾਂ ਹੀ ਸਹੀ ਨਹੀਂ ਹੈਗਾ। ਨੈਚੁਰਲ ਤਰੀਕੇ ਨਾਲ ਦੁੱਧ ਵਧਦਾ ਪਸ਼ੂ ਕੋਈ ਨਹੀਂ, ਧੱਕੇ ਨਾਲ ਜਦੋਂ ਆਪਾਂ ਦੁੱਧ ਵਧਾਉਂਦੇ ਆ, ਉਹ ਫਿਰ ਆਪਣੇ ਘਰੇ ਆ ਕੇ ਓਨਾ ਦੁੱਧ ਨਹੀਂ ਕੱਢਦਾ, ਨਾ ਆਪਾਂ ਤੋਂ ਉਹੋ ਜਿਹੀ ਸੇਵਾ ਹੁੰਦੀ ਆ, ਨਾ ਆਪਾਂ ਤੋਂ ਉਹੋ ਜਿਹੀਆਂ ਚੀਜ਼ਾਂ ਦੇ ਹੁੰਦੀਆਂ ਨੇ।
ਕਿਉਂਕਿ ਵਪਾਰੀ ਨੇ ਤਾਂ ਮੰਨ ਲਓ ਸਪੋਜ਼ ਕਰ ਲਓ ਉਹਨੇ 50,000 ਦੀ ਗਾਂ ਲਿਆਂਦੀ, ਠੀਕ ਆ, ਮੰਨ ਲਓ ਉਹਦਾ 2000 ਉੱਤੇ ਖਰਚਾ ਉਹਨੇ ਤਾਂ ਕਰ ਦੇਣਾ ਵੀ ਇਹਦਾ ਦੁੱਧ ਵਧਾਵੇ। 50 ਕਿਲੋ ਵਾਲੀ ਮੰਨ ਲਓ 15 ਕਿਲੋ ਦਿੰਦੀ ਆ, ਉਹਨੇ ਕਰ ਕਰਾ ਕੇ 20 ਕਰ ਦੇਣਾ ਦੁੱਧ, ਚਾਹੇ ਉਹਦਾ 1000, 1500, 2000 2-4 ਦਿਨ 'ਚ ਖਰਚਾ ਆ ਗਿਆ, ਜਾਂ ਉਹਨੇ ਕੋਈ ਵੀ ਕੁਛ ਵੀ ਕਰਿਆ, ਠੀਕ ਆ ਨਾ। ਤੇ 5 ਕਿਲੋ ਦੁੱਧ ਵਧਣ ਨਾਲ ਉਹੀ ਉਹਨੇ 15-20 ਹਜ਼ਾਰ ਰੇਟ ਵਧਾ ਦੇਣਾ। ਮੁੜ ਕੇ ਗਾਂ ਇਹੋ ਜਿਹੀ ਬਿਮਾਰ ਹੁੰਦੀ ਆ, ਲੀਵਰ ਇਹੋ ਜਿਹਾ ਉਹਦਾ ਖਰਾਬ ਹੁੰਦਾ, ਉਹ 15 ਵੀ ਨਹੀਂ ਦਿੰਦੀ ਆਪਣੇ ਕੋਲ ਆ ਕੇ। ਇਹ ਤਰੀਕੇ ਹੁਣ ਇਹ ਆਪਾਂ ਨੂੰ ਵੀ ਪਤਾ, ਕਿਉਂਕਿ ਡੈਡੀ ਨੇ ਵੀ ਵਪਾਰ ਕਰਿਆ, ਘੱਟੋ ਘੱਟ ਨਹੀਂ ਲਾ ਲਓ, ਉਹ ਕਹਿੰਦੇ ਅਸੀਂ 20 ਸਾਲ ਵਪਾਰ ਕਰਿਆ, ਪਰ ਨੈਚੁਰਲ ਤਰੀਕੇ ਨਾਲ ਦੁੱਧ ਵਧਾਉਂਦੇ ਸੀ, ਘਰ ਦੀਆਂ ਚੀਜ਼ਾਂ ਦੇ ਕੇ ਸੇਵਾ ਕਰਦੇ ਸੀ, ਸਾਂਭ ਕੇ ਦੁੱਧ ਵਧਾਉਂਦੇ ਸੀ ਵੀ 10-15 ਦਿਨ ਪਸ਼ੂ ਸਾਂਭਿਆ, ਕਿਲੋ 2 ਕਿਲੋ ਅੱਪ ਹੋ ਗਿਆ, ਚਲੋ ਉਹ ਠੀਕ ਵੀ ਆ ਗੱਲ, ਠੀਕ ਆ ਨਾ। ਕਈ ਵਾਰ ਬੇਸਾਂਭ ਚੋਂ ਡੰਗਰ ਆਇਆ ਹੁੰਦਾ, ਆਪਾਂ ਸੇਵਾ ਕਰ ਲਈ, ਦਾਣਾ ਫੱਕਾ ਵੱਧ ਪਾਤਾ, ਚਲੋ ਵਧ ਗਿਆ, ਉਸ ਗੱਲ ਸਹੀ ਆ। ਪਰ ਟੀਕੇ ਟੱਲੇ ਲਾ ਕੇ ਜਾਂ ਕੈਲਸ਼ੀਅਮ ਜੈਲਾਂ ਜਾਂ ਵੀ ਉਹ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਵੇਂ ਦਿੰਦੇ ਨੇ ਉਹ, ਜਿੰਨਾ ਕੁ ਆਪਾਂ ਨੂੰ ਪਤਾ, ਕਿਉਂਕਿ ਵਪਾਰੀ ਆਪਣਾ ਸਾਰਾ ਭੇਦ ਨਹੀਂ ਕਿਸੇ ਨੂੰ ਦਿੰਦਾ ਹੁੰਦਾ। ਆਪਾਂ ਵੀ ਗਾਂ ਖਰੀਦਦੇ ਹਾਂ, ਆਪਾਂ ਮੰਨ ਲਓ ਕਿਸੇ ਨੇ ਕਿਹਾ ਵੀ 20 ਕਿਲੋ ਵਾਲੀ, ਆਪਾਂ ਕਹਿੰਦੇ ਹਾਂ ਚੱਲ 18 ਹੀ ਦੇ ਦੇਵੇ, ਸਾਡੇ ਘਰੇ ਸਹੀ ਰਹੇ, ਠੀਕ ਆ ਨਾ। 2 ਕਿਲੋ ਦਾ ਚਾਹੇ ਚਲੋ ਵਪਾਰੀ ਝੂਠ ਵੀ ਬੋਲਦਾ ਕਿਲੋ 2 ਕਿਲੋ ਦਾ, ਤਾਂ ਵੀ ਨਹੀਂ, ਉਹ ਕਿਲੋ 2 ਕਿਲੋ ਘੱਟ ਦੇ ਦੂ ਤਾਂ ਵੀ ਨਹੀਂ ਕੋਈ ਚੱਕਰ, ਪਸ਼ੂ ਪਰ ਸਿਹਤਮੰਦ ਰਹੇ। ਇਹ ਆਪਾਂ ਮੰਨਦੇ ਹਾਂ ਵੀ ਜਦੋਂ ਆਪਣੇ ਘਰੇ ਪਸ਼ੂ ਆ ਗਿਆ, ਠੀਕ ਆ ਨਾ, ਜੇ 10, 15, 20 ਦਿਨ ਬਾਅਦ ਬਿਮਾਰ ਹੋਇਆ, ਉਹ ਤਾਂ ਚਲੋ ਆਪਣੀ ਮਿਸਮੈਨੇਜਮੈਂਟ ਕਰਕੇ ਆ, ਪਰ ਕਈ ਵਾਰ ਪਸ਼ੂ ਲਿਆਂਦਾ ਘੰਟੇ ਡੇਢ ਘੰਟੇ 'ਚ ਬਿਮਾਰ ਹੋ ਜਾਂਦਾ, ਉਹ ਤਾਂ ਫਿਰ ਉਹਦੇ ਜਿਹੜੇ ਕਾੜ੍ਹੇ ਜਾਂ ਕੁਛ ਵੀ ਦਿੱਤਾ ਹੋਇਆ ਉਹਦਾ ਹੀ ਅਸਰ ਹੋਇਆ। ਜਿਵੇਂ ਹੁਣ ਕੈਲਸ਼ੀਅਮ ਜੈਲ ਆ, ਗਾਂ ਸੂ ਪਈ ਤੁਹਾਡੀ ਜਾਂ ਚਲੋ ਸੂਈ ਹੋਈ ਆ, ਤੁਸੀਂ ਟਰਾਇਲ ਵੀ ਕਰਕੇ ਦੇਖ ਲਿਓ, ਇੱਕ ਕੈਲਸ਼ੀਅਮ ਜੈਲ ਡੇਲੀ ਦੇ ਦਿਓ, ਠੀਕ ਆ ਨਾ, ਤੇ ਇੱਕ ਦਿਨ ਛੱਡ ਕੇ ਤਿੰਨ ਚਾਰ ਦੇ ਦਿਓ, ਮੰਨ ਲਓ ਅੱਜ ਦੇ ਤੀ, ਕੱਲ੍ਹ ਨੂੰ ਛੱਡ ਕੇ ਪਰਸੋਂ ਤਿੰਨ ਚਾਰ ਦੇ, ਉਹਦੇ ਨਾਲ ਦੁੱਧ ਵਧੂਗੀ ਉਹ। ਪਰ ਵਪਾਰੀ ਕੀ ਕਰਦੇ ਨੇ, ਕੈਲਸ਼ੀਅਮ ਜੈਲਾਂ ਜਿਵੇਂ 3 ਦਿਨ ਲਗਾਤਾਰ ਦੋ ਦੋ ਦੇ ਦਿੰਦੇ ਨੇ, ਜਿਹੜਾ ਉਹ ਦੁੱਧ ਵਧਿਆ ਹੋਇਆ ਫਿਰ ਆਪਣੇ ਘਰੇ ਆ ਕੇ ਓਨਾ ਦੁੱਧ ਕਿਵੇਂ ਦੇ ਦੂ, ਠੀਕ ਆ ਨਾ। ਇਹ ਚੀਜ਼ਾਂ ਉਹ ਕਰਦੇ ਨੇ। ਹੁਣ ਆਪਾਂ ਆਪਣਾ ਪਸ਼ੂ ਦਾ ਆਪਾਂ ਦੋ ਟਾਈਮ ਦਾਣਾ ਫੱਕਾ ਪਾ ਰਹੇ ਹਾਂ, ਕਿਉਂਕਿ ਜਿਹੜੇ ਵਪਾਰੀ ਨੇ ਦੁੱਧ ਵਧਾ ਕੇ ਵੇਚਣਾ, ਉਹਨੇ ਤਾਂ ਸਾਰਾ ਦਿਹਾੜੀ ਉਹ 'ਤੇ ਹੀ ਲਾ ਦੇਣੀ ਆ, ਕਦੇ ਕੁਛ ਦੇਤਾ, ਕਦੇ ਕੁਛ ਦੇਤਾ। ਉਹਨੂੰ ਪਤਾ, ਮੰਨ ਲਓ ਸਪੋਜ਼ ਕਰ ਲਓ ਉਹਨੇ ਅੱਜ ਗਾਂ ਲਿਆਂਦੀ, ਉਹਨੇ 3 ਦਿਨ ਨੂੰ ਵੇਚਣੀ ਆ, ਉਹਨੇ 3 ਦਿਨ ਸਾਰਾ ਹੀ ਟਾਈਮ ਉਹਦੇ 'ਤੇ ਲਾ ਦੇਣਾ। ਆਪਾਂ ਹੁਣ ਕਿਵੇਂ ਲਾ ਦਾਂਗੇ? ਆਪਾਂ ਆਪਣੇ ਪਸ਼ੂਆਂ ਨੂੰ ਦੋ ਤਿੰਨ ਟਾਈਮ ਦਾਣਾ ਫੱਕਾ ਪਾ ਕੇ ਦੁੱਧ ਲਈ ਜਾਂਦੇ ਹਾਂ, ਉਹਨੇ ਤਾਂ ਉਹ ਹਿਸਾਬ ਨਾਲ ਵਧਾ ਦੇਣਾ ਦੁੱਧ। ਤਾਂ ਹੀ ਉਹਨਾਂ ਤੋਂ ਖਰੀਦਿਆ ਹੋਇਆ ਪਸ਼ੂ ਆਪਣੇ ਘਰੇ ਆ ਕੇ ਦੁੱਧ ਨਹੀਂ ਦਿੰਦਾ। ਹੁਣ ਕਈ ਵੀਰ ਲਾਈਵ 'ਚ ਵੀ ਮੈਸੇਜ ਕਰਦੇ ਨੇ ਜਾਂ ਊਂ ਵੀ ਫੋਨ ਆਉਂਦਾ ਜਾਂ ਮੈਸੇਜ ਵੀ ਆਉਂਦੇ ਨੇ ਵੀ ਇੱਕ ਵੀਰ ਦਾ ਆਇਆ ਸੀਗਾ, ਕਹਿੰਦਾ 16 ਕਿਲੋ ਘਰੇ ਚੋ ਕੇ ਲਿਆ, ਤਿੰਨ ਟਾਈਮ ਦੀ ਚਵਾਈ ਕਰੀ ਆ ਮੱਝ ਦੀ, ਸਾਡੇ ਘਰੇ ਆ ਕੇ ਕਹਿੰਦੇ 7 ਕਿਲੋ ਹੀ ਦਿੱਤਾ, 1,45,000 ਦੀ ਮੈਂਹ ਲਈ ਸੀ, ਠੀਕ ਆ ਨਾ। ਉਹ ਬੰਦੇ ਦਾ ਘਾਟਾ ਕਿੱਥੋਂ ਪੂਰਾ ਹੋਊਗਾ? ਆਪਾਂ ਬਰੀਡ ਬਰੀਡ ਦੀ ਗੱਲ ਕਰੀ ਜਾਂਦੇ ਹਾਂ, ਬਰੀਡ ਵਾਲੇ ਵੀ ਫਸਾ ਲੈਂਦੇ ਨੇ ਕਈ ਵਾਰ, ਉਹ ਫਿਰ ਬੰਦਾ ਕਿੱਥੇ ਜਾਵੇ? ਮੁੜ ਕੇ ਬੰਦਾ ਕੰਮ ਛੱਡ ਜਾਂਦਾ ਜਾਂ ਬੰਦੇ ਦਾ ਲੱਕ ਏ ਇਹੋ ਜਿਹਾ ਟੁੱਟ ਜਾਂਦਾ। ਯਾਰ ਸਪੋਜ਼ ਕਰ ਲਓ ਕਿਸੇ ਬੰਦੇ ਕੋਲ ਹੈ ਹੀ ਲੱਖ ਰੁਪਈਆ, ਇੱਕੇ ਪਸ਼ੂ ਲੈਣਾ ਉਹਨੇ, ਇੱਕੇ ਪਸ਼ੂ ਚੰਗਾ ਨਹੀਂ ਨਿਕਲਿਆ, ਉਹ ਬੰਦਾ ਕਿੱਧਰ ਨੂੰ ਜਾਵੇ?
ਠੀਕ ਆ ਨਾ? ਜਿਹੜੀ ਇਹ ਕੈਲਸ਼ੀਅਮ ਜੈਲ ਤੁਹਾਨੂੰ ਦੱਸੀ ਆ, 3 ਦਿਨ ਲਗਾਤਾਰ ਸਵੇਰੇ ਸ਼ਾਮ, ਸਵੇਰੇ ਸ਼ਾਮ, ਸਵੇਰੇ ਸ਼ਾਮ ਕਰਕੇ ਦਿੰਦੇ ਨੇ, ਉਹਦੇ ਨਾਲ ਤਾਂ ਪਸ਼ੂ ਨੇ ਅੱਪ ਹੋਣਾ। ਜਿਵੇਂ ਸਰ੍ਹੋਂ ਦਾ ਤੇਲ ਆ, ਦਾਣੇ 'ਚ ਰਲਾ ਕੇ 100-150 ਗ੍ਰਾਮ ਸਵੇਰੇ, 100-150 ਗ੍ਰਾਮ ਸ਼ਾਮ ਨੂੰ, ਉਹਦੇ ਨਾਲ ਪਸ਼ੂ ਦੁੱਧ ਵਧੀਆ ਆਉਂਦਾ। ਜਾਂ ਚੀਨੀ ਦਾ ਕਾੜ੍ਹਾ, ਪਾਈਆ ਚੀਨੀ ਸਵੇਰੇ, ਪਾਈਆ ਚੀਨੀ ਦਾ ਕਾੜ੍ਹਾ, ਪਾਈਆ ਚੀਨੀ ਦਾ ਕਾੜ੍ਹਾ ਸ਼ਾਮ ਨੂੰ, ਠੀਕ ਆ ਨਾ? ਜਾਂ ਪਤਾਸਿਆਂ ਦਾ ਚੂਰਾ ਦੇ ਦਿੰਦੇ ਨੇ, ਪਾਈਆ ਸਵੇਰੇ, ਪਾਈਆ ਸ਼ਾਮ ਨੂੰ, ਉਹਦੇ ਨਾਲ ਦੁੱਧ ਵਧੀਆ ਆਉਂਦੀਆਂ ਨੇ। ਜਾਂ ਟੀਕੇ ਟੱਲੇ ਇਹੋ ਜਿਹੇ ਲਾਉਂਦੇ ਨੇ। ਇਹ ਪ੍ਰੋਪਰ ਭੇਦ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਦਿੰਦੇ ਨਹੀਂ ਹੁੰਦੇ, ਕਿਉਂਕਿ ਇਹਨਾਂ ਨੇ ਭੇਦ ਦੇ ਕੇ ਫਿਰ ਇਹਨਾਂ ਦਾ ਨਹੀਂ ਕੁਛ ਬਣਦਾ। ਇਹ ਤਾਂ ਚੀਜ਼ਾਂ ਚਲੋ ਜਿਉਂ-ਜਿਉਂ ਬੰਦਾ ਇਹ ਚੀਜ਼ 'ਚ ਵੜਦਾ, ਪਸ਼ੂਆਂ ਦੇ ਕਿੱਤੇ 'ਚ ਆਉਂਦਾ, ਉਹਨੂੰ ਇਹ ਚੀਜ਼ਾਂ ਪਤਾ ਲੱਗੀ ਜਾਂਦੀਆਂ ਨੇ ਵੀ ਵਪਾਰੀ ਕਿਹੜੇ-ਕਿਹੜੇ ਤਰੀਕਿਆਂ ਨਾਲ ਦੁੱਧ ਵਧਾ ਸਕਦਾ। ਹੁਣ ਆਪਾਂ ਮੰਡੀ ਜਾਂਦੇ ਹਾਂ, ਚੱਡਾ ਹੀ ਬਨਾਵਟੀ ਬਣਾ ਦਿੰਦੇ ਨੇ ਟੀਕੇ ਟੱਲੇ ਲਾ ਕੇ, ਜਾਂ ਮਾਲਸ਼ਾਂ, ਇਹੋ ਜਿਹੇ ਤੇਲ ਆਉਂਦੇ ਨੇ, ਮਾਲਸ਼ਾਂ ਕਰ ਕਰ। ਵਰਗਾ ਨਵਾਂ ਬੰਦਾ ਸਿੱਧਾ ਲੇਵੇ ਤੇ ਝਾਕ ਜਾਂਦੀ ਆ। ਕੋਈ ਵੀ ਨਵਾਂ ਬੰਦਾ ਪਸ਼ੂ ਲੈਂਦਾ, ਅਗਲਾ ਲੇਵੇ ਵੱਲ ਨੂੰ ਪਹਿਲਾਂ ਝਾਤੀ ਮਾਰਦਾ ਵੀ ਲੇਵਾ, ਕਿਉਂਕਿ ਜਿੱਡਾ ਲੇਵਾ ਆਪਾਂ ਕਹਿੰਦੇ ਓਨਾ ਹੀ ਦੁੱਧ ਦਊ। ਉੱਥੇ ਹੀ ਆਪਣੇ ਵਰਗਾ ਬੰਦਾ ਫਸ ਜਾਂਦਾ। ਤੋਂ ਵਪਾਰੀਆਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ, ਜਾਂ ਤਾਂ ਤੁਹਾਡੀ ਜਾਣ ਪਛਾਣ ਦਾ ਵਪਾਰੀ ਹੋਵੇ, ਠੀਕ ਆ ਨਾ, ਰਿਸ਼ਤੇਦਾਰ ਹੋਵੇ ਜਾਂ ਯਾਰ ਕਈ ਬੰਦੇ ਇਹੋ ਜਿਹੇ ਨੇ, ਆਪਾਂ ਹੁਣ ਕਿ ਇਹ ਬਣਾ ਕੇ ਰੱਖਣੀ ਵੀ ਪੈਂਦੀ ਆ, ਬਾਕੀ ਜਾਣ ਪਛਾਣ ਵੱਧ ਜਾਂਦੀ ਆ। ਹੁਣ ਆਪਾਂ ਨੂੰ ਇਹੋ ਜਿਹੇ ਵੀ ਜਾਣਦੇ ਨੇ ਜਿਹੜੇ ਕਹਿੰਦੇ ਨੇ ਤੁਸੀਂ ਗਾਂ ਲੈ ਜਾਓ, ਪੈਸੇ 4 ਦਿਨ ਨੂੰ ਦੇ ਦਿਓ, ਕਿਉਂਕਿ ਉਹਨਾਂ ਨੂੰ ਵੀ ਆਪਣੇ ਤੇ ਵਿਸ਼ਵਾਸ ਹੁੰਦਾ, ਆਪਾਂ ਨੂੰ ਵੀ ਉਹਨਾਂ ਤੇ ਵਿਸ਼ਵਾਸ ਹੁੰਦਾ। ਕਈ ਤਾਂ ਸਾਫ਼ ਸੁਥਰੇ ਵਪਾਰੀ ਬਹੁਤ ਨੇ, ਪਰ ਕਈ ਠੱਗੀ ਚੋਰੀ ਵਾਲੇ ਨੇ, ਠੀਕ ਆ ਨਾ? ਹੁਣ ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਕਈ ਬੰਦੇ ਇਹੋ ਜਿਹੇ ਆਪਣੇ ਜਾਣੀ ਕਿ ਇਹ ਅੱਖੀਂ ਦੇਖਿਆ ਹੋਇਆ ਆਪਣਾ ਤਜਰਬਾ ਜਾਂ ਪ੍ਰੈਕਟੀਕਲ ਕਰਿਆ ਹੋਇਆ, ਠੀਕ ਆ ਨਾ? ਕਈ ਤਾਂ ਇਹੋ ਜਿਹੇ ਨੇ ਜਿਨ੍ਹਾਂ ਤੋਂ ਪੰਜ ਪੰਜ ਸੱਤ ਸੱਤ ਗਾਵਾਂ ਵੀ ਖਰੀਦ ਲਓ, ਉਹ ਵੀ ਨਹੀਂ ਉਧਾਰ ਦਿੰਦੇ ਹੈਗੇ। ਪਰ ਕਈ ਵਾਰ ਕਿਸੇ ਪਹਿਲੇ ਬੰਦੇ ਕੋਲੇ ਚਲੇ ਜਾਓ, ਬੰਦਾ ਇੰਨਾ ਯਕੀਨ ਬਣਾ ਲੈਂਦਾ, ਉਹ ਪਹਿਲੀ ਵਾਰ ਹੀ ਕਹਿੰਦਾ ਬਾਈ ਕੋਈ ਨਹੀਂ, ਅੱਧੇ ਪੈਸੇ ਦੇ ਜਾ, ਅੱਧੇ ਘਰੇ ਦੇ ਦੀਂ। ਜਾਨਵਰ ਸਾਫ਼ ਸੁਥਰਾ ਤੇ ਬੰਦਾ ਵਧੀਆ। ਇਹੀ ਕਹਿੰਦੇ ਆ ਜਿਨ੍ਹਾਂ ਨੇ ਗਾਵਾਂ ਖਰੀਦਣੀਆਂ ਨੇ, ਆਪਣੀ ਜਾਣ ਪਛਾਣ 'ਚ ਖਰੀਦੋ। ਕਈ ਵਾਰ ਆਪਾਂ ਕਿਸੇ ਨਾਲ ਬੰਦੇ ਨੂੰ ਲੈ ਜਾਂਦੇ ਆ ਵੀ ਤੂੰ ਦਵਾ ਦੇ, ਕਈ ਵਾਰ ਉਹ ਵਿੱਚੋਂ 15-20 ਹਜ਼ਾਰ ਬਣਾ ਲੈਂਦਾ। ਇਹ ਵੀ ਚੀਜ਼ ਆਪਣੇ ਨਾਲ ਹੋਈ ਹੋਈ ਆ। ਜ਼ਰੂਰੀ ਨਹੀਂ ਹੁੰਦਾ ਵੀ ਮੂਹਰਲਾ ਵਪਾਰੀ, ਕਈ ਵਾਰ ਵਪਾਰੀ ਵਧੀਆ ਹੁੰਦਾ, ਵਿਚਲਾ ਜਿਹੜਾ ਦਲਾਲ ਹੁੰਦਾ ਉਹ ਵਿੱਚ ਹਰਾਮਪਣਾ ਬਹੁਤ ਕਰ ਜਾਂਦਾ। ਤੇ 2 ਰੁਪਈਏ ਵੱਧ ਲਾਏ ਹੋਏ ਨਹੀਂ ਦੁਖਦੇ, ਪਰ ਜਦੋਂ ਪਸ਼ੂ ਨੁਕਸ ਵਾਲਾ ਜਾਂ ਦੁੱਧ ਘੱਟ ਵਾਲਾ ਨਿਕਲਦਾ, ਕਿੱਲੋ 2 ਕਿੱਲੋ ਦੁੱਧ ਆਪਾਂ ਮੰਨਦੇ ਹਾਂ। ਹੁਣ 25 ਕਿੱਲੋ ਵਾਲੀ ਲਈ 22 ਦੇਤਾ, ਕੋਈ ਚੱਕਰ ਨਹੀਂ। ਹੁਣ 25 ਕਿੱਲੋ ਵਾਲੀ 15 ਵੀ ਨਹੀਂ ਕੱਢਦੀ, ਉੱਥੇ ਬੰਦੇ ਦਾ ਜਾ ਕੇ ਬਹੁਤ ਦੁੱਖ ਹੁੰਦਾ। ਪੈਸੇ ਵੀ 80-90 ਹਜ਼ਾਰ ਰੁਪਈਆ ਲੱਗਿਆ ਹੁੰਦਾ। ਦਮ 2-3 ਦਿਨ 'ਚ ਦੁੱਧ ਅੱਪ ਕਰ ਦੇਣਾ, ਮੁੜ ਕੇ ਘਰੇ ਆ ਕੇ ਆਪਣੇ ਕਾਹਨੂੰ ਦੁੱਧ ਦੇਣਾ ਡੰਗਰ ਨੇ, ਠੀਕ ਆ ਨਾ? ਚਾਹੇ ਤੁਸੀਂ ਹੁਣ ਤੋਂ ਇੱਕ ਗੱਲ ਇਹ ਵੀ ਆ, ਮੰਡੀ 'ਚੋਂ ਚਾਹੇ ਪਸ਼ੂ ਲੈਂਦੇ ਹੋ, ਚਲੋ ਲੈਣਾ ਤਾਂ ਪੈਣਾ ਹੀ ਆ ਯਾਰ ਪਸ਼ੂ। ਵਪਾਰੀ ਤੋਂ ਬਿਨਾਂ ਤਾਂ ਤੁਸੀਂ ਹੋਰ ਤੇ ਯਕੀਨ ਵੀ ਨਹੀਂ ਕਰ ਸਕਦੇ, ਜਾਂ ਵਪਾਰੀ ਤੋਂ ਹੀ ਲਏਂਗੇ ਹੋ ਜਾਂ ਮੰਡੀ 'ਚੋਂ ਲਏਂਗੇ ਹੋ। ਜ਼ਰੂਰੀ ਨਹੀਂ ਹੁੰਦਾ, ਕਈ ਵਾਰ ਘਰੇਲੂ ਘਰੋਂ ਮਿਲਾ ਹੋਇਆ ਪਸ਼ੂ ਵੀ ਮਾੜਾ ਹੋ ਜਾਂਦਾ, ਕਈ ਵਾਰ ਮੰਡੀ ਚੋਂ ਵੀ ਚੰਗਾ ਜਾਨਵਰ ਮਿਲ ਜਾਂਦਾ। ਇਹ ਚੀਜ਼ ਜ਼ਰੂਰ ਕਰਿਆ ਕਰੋ, ਜਦੋਂ ਤੁਸੀਂ ਮੰਡੀ ਚੋਂ ਜਾਨਵਰ ਲੈਣਾ, ਲਿਆਏ, ਘਰੇ ਲਿਆਏ, ਉਹਨੂੰ ਲੀਵਰ ਟੌਨਿਕ ਜ਼ਰੂਰ ਐਡ ਰੱਖੋ ਤੇ ਉਹਦੀ 2-3 ਦਿਨ ਖੁਰਾਕ ਆ ਜਿਹੜੀ ਘੱਟ ਰੱਖਿਆ ਕਰੋ, ਕਿਉਂਕਿ ਮੰਡੀ ਚੋਂ ਵੀ ਜੇ ਆਪਾਂ ਲਿਆਉਣਾ, ਉਹਨਾਂ ਦੇ ਕਾੜੇ ਕੂੜੇ ਦੇ ਕੇ ਫੁੱਲ ਐਨ ਡੱਕਿਆ ਪਿਆ ਹੁੰਦਾ ਉਹਨਾਂ ਨੇ ਗਾਵਾਂ ਨੂੰ, ਲੇਵਾ ਐਨ ਬਣਾਵਟੀ ਬਣਾਉਣ ਲਈ। ਕਈ ਬੰਦੇ ਤਾਂ ਇਹੋ ਜਿਹੇ ਵੀ ਨੇ ਜਿਹੜੇ ਕਾੜੇ ਨਾਲ ਨਾ ਦਿੰਦੇ ਨੇ, ਜੇ ਪਸ਼ੂ ਨਹੀਂ ਖਾਂਦਾ ਨਾ, ਧੱਕੇ ਨਾਲ ਨਾਲ ਨਾ ਦੇ ਕੇ ਉਹਦਾ ਵੀ ਮਤਲਬ ਉਹਦੇ ਸੰਘ 'ਚ ਮਾਰਦੇ ਨੇ। ਫਿਰ ਉੱਥੇ ਜਾਨਵਰ ਕੀ ਹੋਊ? ਬਿਮਾਰ ਹੀ ਹੋਊਗਾ। ਕਈ ਵਾਰ ਆਪਣੇ ਘਰੇ ਆ ਕੇ ਵੀ ਪਸ਼ੂ ਬਿਮਾਰ ਇੰਨਾ ਹੋ ਜਾਂਦਾ ਵੀ ਮਰਨੋਂ ਬਚਦਾ, ਕਈ ਤਾਂ ਪਸ਼ੂ ਮਰ ਜਾਂਦੇ ਆ। ਵਪਾਰੀ ਤੋਂ ਲੈਂਦੇ ਹੋ, ਮੰਡੀ ਚੋਂ ਲੈਂਦੇ ਹੋ, 10-15 ਦਿਨ ਲੀਵਰ ਟੌਨਿਕ ਜ਼ਰੂਰ ਰੱਖੋ ਤੇ ਉਹਦਾ ਜਿਹੜਾ ਦਾਣਾ ਫੱਕਾ 2-4 ਦਿਨ ਘੱਟ ਪਾਓ, ਕਿਉਂਕਿ ਉਹਨਾਂ ਨੇ ਮਗਰੋਂ ਹੀ ਲੀਵਰ ਬਹੁਤ ਜਾਮ ਕਰਿਆ ਹੁੰਦਾ। ਤੁਸੀਂ ਸੌਂਫ ਦੇ ਸਕਦੇ ਹੋ, 100 ਗ੍ਰਾਮ ਡੇਲੀ ਸੌਂਫ ਦੇ ਸਕਦੇ ਹੋ ਜੇ ਤੁਸੀਂ ਨਵਾਂ ਪਸ਼ੂ ਕਿਤੋਂ ਲੈ ਕੇ ਆਉਂਦੇ ਹੋ। ਜਿਹੜੀਆਂ ਦੁੱਧ ਵਧਾਉਣ ਵਾਲੀਆਂ ਚੀਜ਼ਾਂ ਦੀ ਓਵਰਡੋਜ਼ ਆ, ਉਹਨੇ ਤਾਂ ਸਿੱਧਾ ਜਾ ਕੇ ਮਿਹਦਾ ਰੋਕਣਾ ਉਹਨਾਂ ਨੇ, ਠੀਕ ਆ ਨਾ। ਇਹ ਲੀਵਰ ਟੌਨਿਕ ਵੀ ਦਿੰਦੇ ਨੇ, ਇਹੋ ਜਿਹੀ ਗੱਲ ਨਹੀਂ। ਵਪਾਰੀ ਨੇ ਜਿਹੜੇ, ਇਹਨਾਂ ਨੇ ਪਹਿਲਾਂ ਲੀਵਰ ਟੌਨਿਕ ਵੀ ਸਟਾਰਟ ਕਰਨਾ। ਆਪਣੇ ਵਰਗਾ ਬੰਦਾ ਕੀ ਕਰਦਾ, ਆਪਾਂ ਉਹੋ ਜਿਹੀ ਚੀਜ਼ਾਂ ਵਰਤ ਲੈਂਦੇ ਹਾਂ, ਨਾਲ ਲੀਵਰ ਟੌਨਿਕ ਐਡ ਨਹੀਂ ਕਰਦੇ, ਉੱਥੇ ਜਾ ਕੇ ਪਸ਼ੂ ਬਿਮਾਰ ਹੁੰਦਾ। ਇਹਨਾਂ ਨੇ 3-4 ਦਿਨ ਲੀਵਰ ਟੌਨਿਕ ਦੇ ਕੇ ਆਪਣਾ ਕੰਮ ਕਰ ਦੇਣਾ, ਮੁੜ ਕੇ ਪਸ਼ੂ ਆਪਣੇ ਘਰੇ ਆ ਕੇ ਬਿਮਾਰ ਹੋ ਜਾਂਦਾ ਕਈ ਵਾਰ। ਵੀਡੀਓ ਬਣਾਉਣ ਦਾ ਤੁਹਾਡੇ ਨਾਲ ਇਹੀ ਮਕਸਦ ਸੀਗਾ ਵੀ ਆਪਣਾ ਜੇ ਭਾਈ ਚਲੋ ਇਹ ਵੀ ਦੱਸਤਾ ਨੂੰ ਵੀ ਵਪਾਰੀ ਕਿੱਦਾਂ ਦੁੱਧ ਵਧਾਉਂਦੇ ਨੇ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈ ਜਾਂ ਜਿੰਨੇ ਕੁ ਤਰੀਕੇ ਪਤਾ, ਤਰੀਕੇ ਤਾਂ ਬਹੁਤ ਨੇ, ਠੀਕ ਆ ਨਾ। ਟੀਕੇ ਟੱਲੇ ਖਬਰਾਂ ਕਿੰਨੇ ਕੀ ਕੁਛ ਕਰਦੇ ਨੇ, ਠੀਕ ਆ ਨਾ, ਤਾਂ ਹੀ ਘਰੇ ਆ ਕੇ ਆਪਣੇ ਓਨਾ ਦੁੱਧ ਨਹੀਂ ਕੱਢਦੀਆਂ ਹੈਗੀਆਂ। ਜਾਣ ਪਛਾਣ 'ਚ ਜਾਂ ਪੈਸੇ ਅੱਧੇ 'ਚ ਦੇ ਕੇ ਜੇ ਕੋਈ ਖਰੀਦਦਾ, ਬਹੁਤ ਬੰਦੇ ਨੇ ਜਿਹੜੇ ਇਦਾਂ ਕਰ ਲੈਂਦੇ ਆ ਵੀ ਕੋਈ ਨਾ ਯਾਰ, ਜਿਹੜੇ ਚੰਗੇ ਜਾਨਵਰਾਂ ਤੇ ਕੰਮ ਕਰਦੇ ਆ। ਜਾਨਵਰ ਜ਼ਰੂਰੀ ਨਹੀਂ ਹੁੰਦਾ ਵੀ 40 ਲੀਟਰ ਵਾਲੀ ਉਹ ਵਧੀਆ, ਕਈ ਵਾਰ 15 ਲੀਟਰ ਵਾਲੀ ਗਾਂ ਏ ਜਿਹੜੀ ਬਹੁਤ ਵਧੀਆ ਹੁੰਦੀ ਆ, ਜਾਂ 8-10 ਲੀਟਰ ਵਾਲੀ ਮੱਝ। ਅੱਜ ਦੀ ਵੀਡੀਓ 'ਚ ਆਪਾਂ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ, ਆਪਣਾ ਧਿਆਨ ਨਾਲ ਬਚ ਕੇ ਇਹ ਚੀਜ਼ਾਂ ਤੋਂ ਰਿਹਾ ਕਰੋ। ਹਰੇਕ ਬੰਦਾ ਚੰਗਾ ਨਹੀਂ ਹੁੰਦਾ, ਹਰੇਕ ਮਾੜਾ ਨਹੀਂ। ਬਾਕੀ ਆਪਾਂ ਗੱਲਾਂ ਨਾਲ ਨਹੀਂ ਬੰਦਾ ਚੰਗਾ ਮਾੜਾ ਹੁੰਦਾ, ਇਹ ਜਿਹਨੇ ਠੱਗਣਾ ਹੁੰਦਾ ਉਹੀ ਚੰਗੀਆਂ ਗੱਲਾਂ ਬਹੁਤੀਆਂ ਕਰਦਾ ਹੁੰਦਾ ਜਾਂ ਫਸਾਉਣ ਨੂੰ, ਠੀਕ ਆ ਨਾ। ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਕੀ ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।